ਭਾਈ ਵੇਖੋ।
ਆਮ ਆਦਮੀ ਪਾਰਟੀ ਔਰ ਕਾਂਗਰਸ ਵਰਕਰਾਂ ਵਿਚਾਲੇ ਹੈ, ਸੁਖਜਿੰਦਰ ਰੰਧਾਵਾ ਵੀ ਉੱਥੇ ਖੜੇ ਨੇ। ਕੀ ਇਨਫੋਰਮੇਸ਼ਨ ਹੈ ਤੁਹਾਡੇ ਕੋਲ?
ਇਹ ਬਦਮਾਸ਼ੀ ਕਰਨ ਗਿੱਝਾ, ਠੀਕ ਨਹੀਂ? ਇਹ ਕਰਦਾ ਬਦਮਾਸ਼ੀ, ਇਹ ਬੰਦੇ ਮਰਵਾਉਣ ਗਿੱਝਾ। ਅੱਜ ਵੀ ਇਹਦਾ ਇੱਕੋ ਹੀ ਟਾਰਗੇਟ ਹੈ ਕਿ ਮੈਂ ਗੁੰਡਾਗਰਦੀ ਕਰਾਉਣੀ ਹੈ। ਉਹ ਗੁੰਡਾਗਰਦੀ ਪਤਾ ਕੋਈ ਗੱਲ ਨਹੀਂ, ਮੈਂ ਆ ਗਿਆ, ਟੈਨਸ਼ਨ ਨਾ ਲਓ ਤੁਸੀਂ।
ਇੱਕ ਪੁਲਿਸ ਨੇ ਇੱਕ ਵਿਅਕਤੀ ਨੂੰ
ਜੇ ਇਹਨਾਂ 'ਚ ਪਿਓ ਦੇ ਪੁੱਤ ਨੇ, ਮੈਂ ਐਲੀਗੇਸ਼ਨ ਲਾ ਰਿਹਾ।
ਮੈਨੂੰ ਨਾਂ ਲਾਓ, ਕੌਣ ਗੈਂਗਸਟਰ ਹੈ? ਕਿਸੇ ਬੰਦੇ ਦਾ ਨਾਂ ਦੱਸੇ।
ਜੱਗੂ ਭਗਵਾਨਪੁਰੀਏ ਦੇ ਅਗੇਂਸਟ ਮੈਂ ਡੀਐਸਪੀ ਕਢਵਾਇਆ ਤੇ ਫਿਰ ਜੱਗੂ ਭਗਵਾਨਪੁਰੀਏ ਇਹਨਾਂ ਦਾ ਮਾਮਾ ਕਿ ਸਾਡੇ ਨਾਲ ਕਿ ਜੱਗੂ ਭਗਵਾਨਪੁਰੀਏ ਦੇ ਨਾਲ ਇਹ ਰਲਿਆ।
ਇਹਨੂੰ ਪੁੱਛੋ, ਇਹਨੂੰ ਇਹ ਗੱਲ ਪੁੱਛੋ ਕਿ ਜਿੱਦਣ ਬਿਕਰਮ ਮਜੀਠੀਆ ਨੇ ਵਿਧਾਨ ਸਭਾ 'ਚ ਫੋਟੋ ਵਿਖਾਈ ਜੱਗੂ ਭਗਵਾਨਪੁਰੀਏ ਦੀ, ਉਹ ਕਿਹਦੇ ਨਾਲ ਸੀਗੀ?
ਗੁੰਡਾਗਰਦੀ ਏਦਾਂ ਨਹੀਂ ਚੱਲਣ ਦੇਗੀ। ਪੁਲਿਸ ਤੁਹਾਡੇ ਸਾਹਮਣੇ ਮਰੀ ਰਹੀ ਆ, 15 ਮਿੰਟ ਡੀਐਸਪੀ ਅੰਦਰ ਨਹੀਂ ਵੜਿਆ।
ਦੋਨੇ ਗਰਮ ਰਹੇ ਤੇ ਗੱਲ ਕਿੱਦਾਂ ਬਣੀ?
ਤੇ ਮੈਂ ਤਾਂ ਮੁੰਡਾ, ਉਹ ਬੁੱਢਾ। ਮੁੰਡਾ ਗਰਮ ਹੁੰਦਾ ਕਿ ਬੁੱਢਾ ਗਰਮ ਹੁੰਦਾ?
ਯਾਰ, ਇਹ ਗੁੰਡਾਗਰਦੀ ਨਹੀਂ ਚੱਲਣ ਦਿੱਤੀ। ਇਹ ਵੋਟਾਂ ਵੀ ਪਾ ਰਹੇ ਨੇ ਤੇ ਵੋਟਾਂ ਪਾਉਣਗੇ ਵੀ, ਤੇ ਹੁਣ ਪੁਲਿਸ ਕੁਛ ਨਹੀਂ ਕਰੇਗੀ ਤੇ ਜੁੱਤੀ ਅਸੀਂ ਫੇਰਾਂਗੇ।
ਕੋਈ ਨਹੀਂ, ਤਲਖੀ ਹੋ ਜਾਏਗੀ, ਫਿਰ ਕੀ ਹੋਏਗਾ? ਡਰਦਾ ਮੈਂ ਇਹਦੇ ਕੋਲੋਂ? ਤੇ ਮੁਖਤਾਰ ਅੰਸਾਰੀ ਨਾਲ ਕਿਹਦੀਆਂ ਫੋਟੋਆਂ ਲੱਥੀਆਂ, ਲੋਕੀ ਇਹ ਪੁੱਛਦੇ ਨੇ। ਇਹ ਜਿਹੜੇ ਲੋਕਾਂ ਨੇ ਜਿੱਥੇ ਉੱਥੇ ਲਖਨਊ ਜਾ ਕੇ ਗਿਆ, ਉਹਦੀ ਕੋਠੀ 'ਚ ਗਿਆ, 7 ਸਟਾਰ ਹੋਟਲ 'ਚ ਰਿਹਾ, ਉਹ ਕੌਣ ਸੀਗਾ?
ਮੈਂ ਤੇ ਇਹ ਕਹਿੰਦਾ, ਜਿਹੜਾ ਉਹਨੇ ਕਹਿਣਾ ਇਹ ਆ ਬੰਦੇ ਦਾ ਪੁੱਤ ਹੈ ਨਾ, ਇਹ ਜਾ ਕੇ ਅੰਸਾਰੀ ਦਾ ਐਕਸ਼ਨ ਕਰੇ, ਮੈਂ ਜਵਾਬ ਦਊਂ।
ਜਿਹੜਾ ਬੰਦਾ ਹਰਦਾ, ਉਹ ਗੁੰਡਾਗਰਦੀ ਕਰਦਾ, ਉਹ ਬੁਖਲਾਇਆ ਫਿਰਦਾ।
ਇਹ ਤੇ ਹੁਣ ਪਤਾ ਲੱਗੂਗਾ ਨਾ, ਬੁਖਲਾਹਟ ਵਾਲਾ ਨਹੀਂ ਲੜਦਾ ਹੁੰਦਾ, ਲੜਦਾ ਜਿਹਦੇ ਕੋਲ ਵੋਟਾਂ ਨਾ ਹੋਣ, ਉਹ ਲੜਦਾ।
ਉਹ ਤਾਂ ਲੋਕਾਂ ਨੂੰ, ਉਹਨਾਂ ਨੂੰ ਤਾਂ ਸਾਰੇ ਗੈਂਗਸਟਰ ਹੀ ਦਿਖਣੇ ਨੇ। ਮੈਂ ਤਾਂ ਪਹਿਲੇ ਉਹਦੀ ਗੱਲ ਦਾ ਜਵਾਬ ਦੇ ਕੇ ਹਟ ਗਿਆ, ਬਾਰ-ਬਾਰ ਇੱਕੋ ਗੱਲ ਦਾ ਰਿਪੀਟ ਕਰਨ ਦਾ ਫਾਇਦਾ ਕੀ ਹੈ?
ਬਿਲਕੁਲ, ਬਿਲਕੁਲ। ਤਾਂ ਇਹ ਉਹ ਗੇਟ ਹੈ, ਇਸ ਦੇ ਬਾਹਰ ਹਾਲਾਂਕਿ ਆਮ ਆਦਮੀ ਪਾਰਟੀ ਦਾ ਜਿਹੜਾ ਬੂਥ ਹੈ ਉਹ ਲੱਗਿਆ ਹੋਇਆ। ਇਸ ਵੇਲੇ ਵੀ ਉਹਨਾਂ ਦੇ ਜਿਹੜੇ ਵਰਕਰ ਨੇ।
ਇਹ ਪਿੰਡ ਹੈ ਤਾਂ ਇੱਕ ਪਾਸੇ ਗੁਰਦੀਪ ਰੰਧਾਵਾ ਨਜ਼ਰ ਆ ਰਹੇ ਨੇ, ਬਿਲਕੁਲ ਸਾਹਮਣੇ ਸੜਕ ਦੇ ਉਸ ਪਾਰ ਸੁਖਜਿੰਦਰ ਰੰਧਾਵਾ ਵੀ ਆਪਣੇ ਸਮਰਥਕਾਂ ਦੇ ਨਾਲ ਡਟੇ ਨਜ਼ਰ ਆ ਰਹੇ ਨੇ।
ਇਹ ਗੁੰਡਾਗਰਦੀ ਨਹੀਂ ਚੱਲਣ ਦਿੱਤੀ। ਇਹ ਵੋਟਾਂ ਵੀ ਪਾ ਰਹੇ ਨੇ ਤੇ ਵੋਟਾਂ ਪਾਉਣਗੇ ਵੀ, ਤੇ ਹੁਣ ਪੁਲਿਸ ਕੁਝ ਨਹੀਂ ਕਰੇਗੀ ਤੇ ਜੁੱਤੀ ਅਸੀਂ ਫੇਰਾਂਗੇ।
ਇਹ ਕਿਹੜਾ ਪਿੰਡ ਹੈ ਔਰ ਕੀ ਗੱਲਬਾਤ ਹੋਈ?
ਇਹ ਡੇਰਾ ਪਠਾਣਾ ਪਿੰਡ ਆ ਇੱਥੇ।
ਹੋਇਆ ਕੀ, ਘਟਨਾ ਕੀ ਵਾਪਰੀ ਇੱਕ ਵਾਰੀ?
ਖਵਾਜਾ, ਇਹ ਵੋਟ ਪਾਉਣ ਗਿਆ ਮੁੰਡਾ, ਇਹਨੂੰ ਇੱਧਰ ਆ, ਇਹਨੂੰ ਅੰਦਰੋਂ ਕੁੱਟਣ ਲੱਗ ਪਏ।
ਉਹ ਨੇ ਉਧਰ ਉਹ
ਕਿੱਥੋਂ ਦੇ ਮੁੰਡੇ ਸੀ?
ਇਹ ਜੀ ਭਗਵਾਨਪੁਰ ਦੇ ਹੀ ਕਾਲੇ ਸਰਪੰਚ ਨੇ ਮੰਗਾਏ ਆ ਜੀ।
ਇਹਨਾਂ ਨਾਲ ਗੱਲ ਕਰ, ਕੀ ਗੱਲ ਕੀ ਹੋਈ ਉਹਦੇ ਅੰਦਰ?
ਗੱਲ ਕੋਈ ਨਹੀਂ ਹੋਈ, ਮੈਂ ਵੋਟ ਪਾ ਕੇ ਆ ਗਿਆ ਤੇ ਕਾਲੇ ਸਰਪੰਚ ਨੇ ਕਿਹਾ ਵੀ ਇਹਨੂੰ ਫੜ ਲਓ ਆ ਕੇ, ਤੇ ਉਹਨਾਂ ਨੇ ਫੜ ਕੇ ਤੇ ਕੁੱਟ ਮਾਰ ਕੀਤੀ ਇਹਨਾਂ ਪੂਰੀ।
ਔਰ ਅੰਦਰ ਥੋੜੀ ਜਰਾ ਮਾਰੋ। ਕਾਰਨ
ਤੇ ਧਮਕੀਆਂ ਦੇਣ ਡਿਆ ਵੀ ਅਸੀਂ ਵੋਟਾਂ ਨਹੀਂ ਪਾਉਣ ਦੇਣੀਆਂ ਜੀ, ਗੁੰਡਾਗਰਦੀ ਕਰਦੇ ਆ ਬੰਦੇ।
ਕੌਣ ਬੰਦੇ, ਕੌਣ ਨੇ ਉਹ,
ਹਾਂਜੀ ਹਾਂਜੀ,
ਸੀਸੀਟੀਵੀ ਲੱਗੇ ਬੂਥ ਅੰਦਰ ਸਰ?
ਕਿਹੜੀ ਪਾਰਟੀ ਦੇ ਬੰਦੇ?
ਰੰਧਾਵਾ ਸਾਹਿਬ,
ਉਹ ਆਮ ਪਾਰਟੀ ਦੇ ਆ।
ਆ ਹੁਣ ਮੈਂ ਕੀਤੀ ਐਸਪੀ ਨੂੰ ਕਿਹਾ ਕਿ ਇੱਥੇ ਬੰਦਾ ਉਹ ਕਹਿੰਦੇ ਅਸੀਂ ਭੇਜ ਰਹੇ ਹਾਂ ਜਿਹੜਾ ਕਹਿੰਦਾ
ਪਰ ਹਲੇ ਤਾਂ ਸ਼ੁਰੂਆਤ ਹੀ ਹੋਈ ਹੈ ਰੰਧਾਵਾ ਸਾਹਿਬ, ਜੇ ਪੂਰਾ ਦਿਨ ਹਲੇ ਪਿਆ।
ਵੀ ਉਹ ਕੁਝ ਨਹੀਂ ਹੁੰਦਾ ਹੁੰਦਾ, ਇੱਥੇ ਕਰਾਂਗੇ। ਹੁਣ ਡਾਂਗ ਆਪ ਫੜਾਂਗੇ, ਕਿਉਂਕਿ ਐਡਮਿਨਿਸਟ੍ਰੇਸ਼ਨ ਕੋਲ ਡਾਂਗ ਨਹੀਂ, ਹੁਣ ਮੈਂ ਫੇਰਾਂਗਾ। ਹੁਣ
ਕਿਉਂਕਿ ਤੁਹਾਡੇ ਜਿਵੇਂ ਆਪਾਂ ਪਹਿਲਾਂ ਵੀ ਜ਼ਿਕਰ ਕਰ ਰਹੇ ਸੀਗੇ ਕਿ ਇਲੈਕਸ਼ਨ ਕਮਿਸ਼ਨ ਨੂੰ ਤੁਸੀਂ ਕੰਪਲੇਂਟ ਕੀਤੀ ਡੀਐਸਪੀ ਦੀ,
ਅਜੇ ਮੈਂ ਆਪਣੀ ਵੋਟ ਪਾਉਣ ਲਈ ਜਾ ਰਿਹਾ ਸੀ, ਇਸੇ ਕਰਕੇ ਇਹ ਜਿਹੜੀ ਗੁੰਡਾਗਰਦੀ ਨਹੀਂ ਚੱਲਣ ਦਿੱਤੀ ਜਾਏਗੀ।
ਕਾਰਨ ਕੀ ਹੈ ਸਰ?
ਤੇ ਇਹ ਗੁੰਡੇ ਤੇ ਗੁੰਡਾ ਤੁਰਿਆ ਫਿਰਦਾ,
ਤੁਸੀਂ ਤੁਹਾਡੇ ਕਹਿਣ ਤੇ ਡੀਐਸਪੀ
ਜਿਹੜੀ ਤੁਸੀਂ ਲਗਾਤਾਰ ਸ਼ਿਕਾਇਤ ਕਰ ਰਹੇ ਹੋ ਕਿ
ਕਾਰਨ ਕੀ ਯਾਰ ਤੂੰ ਤੇ ਇੱਥੋਂ ਦਾ ਰਹਿਣ ਵਾਲਾ, ਤੇਰੇ ਸਾਹਮਣੇ ਕਿੱਦਾਂ ਗੁੰਡੇ ਤੁਰੇ ਫਿਰਦੇ ਓਪਨਲੀ। ਉਹ ਦੇਖੋ,
ਜਿਹੜੀ ਰੰਧਾਵਾ ਸਾਹਿਬ ਤੁਸੀਂ ਲਗਾਤਾਰ ਜ਼ਿਕਰ ਕਰ ਰਹੇ ਹੋ ਕਿ ਗੈਂਗਸਟਰਾਂ ਦੇ ਫੋਨ, ਉਹਦਾ ਵੀ ਕੋਈ ਅਸਰ ਨਜ਼ਰ?
ਇਹ ਵੇਖੋ, ਪੰਜਾਬ ਪੁਲਿਸ ਘੁੱਟਣੇ ਟੇਕਦੇ ਨੇ। ਇਹਨਾਂ ਨੇ ਘੱਗਰੀ ਪਾ ਲਈ ਆ ਇਹਨਾਂ ਗੈਂਗਸਟਰਾਂ ਦੇ ਅੱਗੇ, ਘੱਗਰੀ ਪਾ ਕੇ ਤੇ ਪੈਰਾਂ 'ਚ ਝਾਂਜਰਾਂ ਪਾਈਆਂ ਤੇ ਹੱਥਾਂ 'ਚ ਚੂੜੀਆਂ ਪਾਈਆਂ, ਇੱਦਾਂ ਪੰਜਾਬ ਪੁਲਿਸ ਜਿਹੜੀ ਫਿਰ ਰਹੀ ਹੈ।
ਤਾਂ ਲੱਗਦਾ ਕਿ ਅੱਗੇ ਜਿਹੜੇ ਹੁਣ ਇਲੈਕਸ਼ਨ ਪ੍ਰੋਸੈਸ ਹੈ ਸ਼ਾਂਤਮਈ ਢੰਗ ਨਾਲ ਹੋ ਪਾਊਗਾ? ਕਿਉਂਕਿ ਜਿਵੇਂ ਜ਼ਿਕਰ ਹੋਇਆ ਸ਼ੁਰੂਆਤ ਹੀ ਅੰਦਰ।
ਇਹ ਤੇ ਉਹਨਾਂ ਨੂੰ ਪਤਾ ਜਿਹੜੇ ਇੱਥੇ ਐਡਮਿਨਿਸਟ੍ਰੇਸ਼ਨ ਜਿਹੜੀ ਗੁੰਡਾਗਰਦੀ ਆਪ ਕਰਾ ਰਹੀ ਹੈ, ਉਹਨਾਂ ਨੂੰ ਪਤਾ ਹੋਏਗਾ।
ਰੰਧਾਵਾ ਮੌਕੇ ਤੇ ਪਹੁੰਚ ਗਏ। ਬੜੀ ਤਣਾਅਪੂਰਨ ਸਥਿਤੀ ਆਮ ਆਦਮੀ ਪਾਰਟੀ ਔਰ ਕਾਂਗਰਸੀ ਵਰਕਰਾਂ ਵਿਚਾਲੇ ਹੈ। ਸੁਖਜਿੰਦਰ ਰੰਧਾਵਾ ਵੀ ਉੱਥੇ ਖੜੇ ਨੇ। ਕੀ ਇਨਫੋਰਮੇਸ਼ਨ ਹੈ ਤੁਹਾਡੇ ਕੋਲ?
ਇਹ ਬਦਮਾਸ਼ੀ ਕਰਨ ਗਿੱਝਾ, ਠੀਕ ਨੀ? ਇਹ ਕਰਦਾ ਬਦਮਾਸ਼ੀ, ਇਹ ਬੰਦੇ ਮਰਵਾਉਣ ਗਿੱਝਾ। ਅੱਜ ਵੀ ਇਹਦਾ ਇੱਕੋ ਹੀ ਟਾਰਗੇਟ ਹੈ ਕਿ ਮੈਂ ਗੁੰਡਾਗਰਦੀ ਕਰਾਉਣੀ ਹੈ।
ਚਲੋ
ਕੋਈ ਗੁੰਡਾਗਰਦੀ ਤੁਹਾਡਾ ਕੋਈ ਗੱਲ ਨਹੀਂ, ਮੈਂ ਆ ਗਿਆ, ਟੈਨਸ਼ਨ ਨਾ ਲਓ ਤੁਸੀਂ।
ਪਰ ਰੰਧਾਵਾ ਸਾਹਿਬ, ਇੱਕ ਪੁਲਿਸ ਨੇ ਇੱਕ ਵਿਅਕਤੀ ਨੂੰ ਇੱਥੋਂ ਹੀ ਫੜਿਆ ਹੈ, ਉਹ ਤਰਨਤਾਰਨ ਦਾ ਵਿਅਕਤੀ ਸੀਗਾ, ਤਰਨਤਾਰਨ ਦਾ ਵਿਅਕਤੀ ਸੀਗਾ।
ਕੋਈ ਗੱਲ ਨਹੀਂ, ਮੈਂ ਆ ਗਿਆ, ਹੁਣ ਦੇਖਦਾ ਮੈਂ ਕੌਣ ਕਿਹੜੀ ਗੁੰਡਾਗਰਦੀ।
ਉਹ ਆਰੋਪ ਲਗਾ ਰਹੇ ਕਿ ਗੈਂਗਸਟਰ ਤੇ ਲੋਕਾਂ ਨੇ ਆ ਕੇ ਉਹਨਾਂ ਦੇ ਇੱਕ ਵਿਅਕਤੀ ਨਾਲ ਕੁੱਟਮਾਰ ਕੀਤੀ।
ਮੈਂ
ਉਹਨਾਂ ਦਾ ਕਹਿਣਾ ਕੋਈ ਅੱਗਜਣੀ ਵਗੈਰਾ ਦੀ ਕੋਸ਼ਿਸ਼ ਕੀਤੀ ਗਈ ਆ ਕੇ।
ਦੇਖੋ ਜੀ, ਇਹਨਾਂ ਲੋਕਾਂ ਨੇ ਗੈਂਗਸਟਰ ਪਾਲੇ, ਅੱਜ ਇਹਨਾਂ ਨੂੰ ਗੈਂਗਸਟਰਾਂ ਕੋਲ ਡਰ ਆਉਂਦਾ। ਮੇਰੀ ਗੱਡੀਆਂ ਨੇ, ਮੇਰੀਆਂ ਗੱਡੀਆਂ ਦੇ ਨਾਲ ਦੇਖੋ ਕਿਹੜਾ ਗੈਂਗਸਟਰ ਆਇਆ। ਮੇਰੇ ਘਰ ਦੇ ਪਰਿਵਾਰ ਆ, ਮੇਰਾ ਬੇਟਾ, ਮੈਂ ਆਇਆ ਵਾਂ, ਆ ਮੇਰਾ ਰਿਸ਼ਤੇਦਾਰ ਮੇਰੇ ਨਾਲ ਨੇ। ਦੱਸੋ ਜੀ ਕਿਹੜਾ ਗੈਂਗਸਟਰ ਹੈ?
ਇੱਕ ਮੁੰਡਾ ਤਰਨ ਤਾਰਨ ਦਾ ਲੈ ਗਏ ਫੜ ਕੇ।
ਜਿਹੜੇ ਬੰਦਿਆਂ ਨੇ ਗੈਂਗਸਟਰ ਖੁਦ ਪਾਲੇ ਨੇ, ਅੱਜ ਇਹਨਾਂ ਲੋਕਾਂ ਨੂੰ ਉਹਨਾਂ ਗੈਂਗਸਟਰਾਂ ਕੋਲ ਡਰ ਆਉਣ ਲੱਗ ਗਿਆ, ਠੀਕ ਨਹੀਂ? ਇਹ ਬੰਦਾ ਤਾਂ ਗਿੱਝਾ, ਪਿਛਲੀ 5 ਸਾਲਾਂ ਚ ਇਹਨੇ 6-7 ਕਤਲ ਕਰਵਾਤੇ ਡੇਰਾ ਬਾਬਾ ਨਾਨਕ ਹਲਕੇ ਚ। ਇਹਨੂੰ ਕਿਹੜਾ ਲੋਕ ਨਹੀਂ ਜਾਣਦੇ?
ਪਰ ਤੁਸੀਂ ਹੁਣ ਦੋਨੋਂ ਲੀਡਰ ਇੱਥੇ ਖੜੇ ਹੋ, ਵਰਕਰ ਤੁਹਾਡੇ ਆਮੋ ਸਾਹਮਣੇ ਹੋ ਰਹੇ ਨੇ, ਆਪਸ ਦੇ ਵਿੱਚ ਝੜਪ ਵੀ ਦੇਖਣ ਨੂੰ ਮਿਲੀ।
ਪਰ ਰੰਧਾਵਾ ਸਾਹਿਬ, VOTING ਪ੍ਰਕਿਰਿਆ ਤੇ ਵੀ ਅਸਰ ਪਊਗਾ ਇਹਦਾ?
ਹੁਣ ਤੁਸੀਂ ਸਥਿਤੀ ਕੰਟਰੋਲ 'ਚ ਕਰੋਗੇ?
ਕੋਈ ਵੋਟ ਪ੍ਰੋਪਰ ਲੋਕਾਂ ਨੇ ਵੋਟ ਪਾਉਣੀ ਆ। ਸੁਣੋ, ਵੇਖੋ ਜੀ, ਮੈਂ ਲੋਕਾਂ ਨੂੰ, ਮੈਂ ਆਪਣੇ ਵੋਟਰਾਂ ਸਪੋਰਟਰਾਂ ਨੂੰ ਇਹ ਗੱਲ ਕਹਿਣਾ ਕਿ ਤੁਸੀਂ ਜਿੱਤ ਵਾਲੇ ਬੰਨੇ ਜਾ ਰਹੇ ਹੋ। ਜਿਹੜਾ ਬੰਦਾ ਹਰਦਾ, ਉਹ ਗੁੰਡਾਗਰਦੀ ਕਰਦਾ, ਉਹ ਬੁਖਲਾਇਆ ਫਿਰਦਾ। ਮੈਂ ਆਮ ਆਦਮੀ ਪਾਰਟੀ ਦੇ ਡੇਰਾ ਬਾਬਾ ਨਾਨਕ ਦੇ ਸਾਰੇ ਵੋਟਰਾਂ ਸਪੋਰਟਰਾਂ ਨੂੰ ਬੇਨਤੀ ਕਰਦਾ, ਸ਼ਾਂਤਮਈ ਮਾਹੌਲ ਨਾਲ ਤੁਸੀਂ ਵੋਟਾਂ ਪਾਓ। ਵੋਟਾਂ ਲੋਕਾਂ ਨੇ ਪਾਉਣੀਆਂ, ਲੀਡਰਾਂ ਨੇ ਵੋਟਾਂ ਤਾਂ ਪਾਉਣੀਆਂ ਨਹੀਂ। ਲੀਡਰਾਂ ਦਾ ਆਪਣਾ ਕੰਮ ਆ, ਠੀਕ ਆ, ਪ੍ਰਚਾਰ ਕਰਨਾ ਹੀ ਪ੍ਰਚਾਰ ਕਰ ਲਿਆ। ਹੁਣ ਲੀਡਰਾਂ ਦਾ ਕੰਮ ਕੀ ਆ?
ਰੰਧਾਵਾ ਜੀ,
ਹੁਣ ਆਪਾਂ ਕਿਸੇ ਨੂੰ, ਮੇਰੀ ਗੱਲ ਸੁਣੋ, ਲੋਕ ਲੋਕ ਲੋਕ
ਇਹ ਤੁਸੀਂ ਮੰਨਦੇ ਹੋ ਕਿ ਪੋਲਿੰਗ ਪ੍ਰੋਸੈਸ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼?
ਵੇਖੋ ਜੀ, ਇਹਨਾਂ ਦੇ ਦਿਮਾਗ 'ਚ ਇੱਕੋ ਗੱਲ ਹੈ ਕਿ ਜਿੰਨਾ ਪਿੰਡਾਂ 'ਚੋਂ ਇੱਥੋਂ ਘੱਟੋ ਘੱਟ ਹਮੇਸ਼ਾ ਹੀ ਮੈਂ ਬੜੀ ਵੱਡੀ ਲੀਡ ਤੇ ਜਿਹੜਾ ਵਾ 24 'ਚ ਮੈਂ ਜਿੱਤਿਆ। ਇਹਨਾਂ ਬੰਦਿਆਂ ਨੂੰ ਇਹੀ ਕਿ ਜਿੱਥੋਂ ਇਹ ਆਮ ਆਦਮੀ ਪਾਰਟੀ ਵੱਡੀ ਲੀਡ ਤੇ ਜਿੱਤੀ, ਉੱਥੇ ਆਣ ਕੇ ਇਹਨਾਂ ਖਰਾਬੀ ਕਰਨ ਦੀ ਕੋਸ਼ਿਸ਼ ਕੀਤੀ ਆ। ਪਰ ਲੋਕ ਇਹਨਾਂ ਦੇ ਚਿਹਰੇ ਨੂੰ ਬਿਲਕੁਲ ਸਮਝ ਚੁੱਕੇ ਨੇ। ਲੋਕਾਂ ਨੇ ਇਹਨਾਂ ਨੂੰ ਮੂੰਹ ਤੋੜ ਜਿਹੜਾ ਜਵਾਬ ਅੱਜ ਦੇਣਾ ਵਾ, ਇਸ ਕਰਕੇ ਇਹਨਾਂ ਦੀ ਬੁਖਲਾਹਟ ਦੀ ਨਤੀਜਾ।
ਇੱਕ ਤਰਨ ਤਾਰਨ ਤੋਂ ਨੌਜਵਾਨ ਆਇਆ ਸੀਗਾ, ਉਸ ਨੂੰ
ਤਰਨ ਤਾਰਨ ਤੋਂ ਮੁੰਡਾ ਲੈ ਕੇ ਕਹਿੰਦਾ ਕਿ ਮੈਂ ਤਰਨ ਤਾਰਨ ਤੋਂ
ਕਿੱਥੋਂ ਆ ਜੀ? ਸਭ ਝੂਠੀਆਂ ਅਫਵਾਹਾਂ, ਬਿਲਕੁਲ ਗਲਤ ਗੱਲ ਜੀ, ਕਿਹੋ ਜਿਹਾ ਕੋਈ ਗੱਲ ਨਹੀਂ।
ਕਿ ਹਥਿਆਰ ਲੈ ਕੇ ਮੁੰਡੇ
ਉਹ ਸਿੱਧਾ ਆਰੋਪ ਲਗਾ ਰਹੇ ਕਿ ਜੱਗੂ ਭਗਵਾਨਪੁਰੀਆ ਦੇ ਬੰਦੇ ਗੁਰਦੀਪ ਜੀ, ਜੱਗੂ ਭਗਵਾਨਪੁਰੀਆ ਕਹਿੰਦੇ ਜੱਗੂ ਭਗਵਾਨਪੁਰੀਆ ਦੇ ਬੰਦੇ ਤੁਹਾਡੀ ਮਦਦ ਕਰ ਰਹੇ ਨੇ, ਇੱਥੇ ਲੋਕਾਂ ਦੇ ਨਾਲ ਕੁੱਟਮਾਰ ਕਰ ਰਹੇ ਕਾਂਗਰਸੀਆਂ ਦੇ ਨਾਲ।
ਕਿਹੜੇ ਹਥਿਆਰ? ਲਓ। ਇਹਨੂੰ ਪੁੱਛੋ, ਇਹਨੂੰ ਇਹ ਗੱਲ ਪੁੱਛੋ ਕਿ ਜਿੱਦਣ ਬਿਕਰਮ ਮਜੀਠੀਆ ਨੇ ਵਿਧਾਨ ਸਭਾ 'ਚ ਫੋਟੋ ਵਿਖਾਈ ਜੱਗੂ ਭਗਵਾਨਪੁਰੀਏ ਦੀ, ਉਹ ਕਿਹਦੇ ਨਾਲ ਸੀਗੀ? ਲੋਕ ਇਹ ਪੁੱਛਦੇ ਨੇ, ਉਹ ਮੇਰੇ ਨਾਲ ਫੋਟੋ ਆ ਕਿ ਇਹਦੇ ਨਾਲ ਫੋਟੋ ਸੀਗੀ? ਲੋਕੀ ਇਹ ਪੁੱਛਦੇ ਨੇ ਵੀ ਤੇ ਮੁਖਤਾਰ ਅੰਸਾਰੀ ਨਾਲ ਕਿਹਦੀਆਂ ਫੋਟੋਆਂ ਲੱਤੀਆਂ, ਲੋਕੀ ਇਹ ਪੁੱਛਦੇ ਨੇ। ਇਹ ਜਿਹੜੇ ਲੋਕਾਂ ਨੇ ਜਿੱਥੇ ਉੱਥੇ ਲਖਨਊ ਜਾ ਕੇ ਗਿਆ, ਉਹਦੀ ਕੋਠੀ 'ਚ ਗਿਆ, 7 ਸਟਾਰ ਹੋਟਲ 'ਚ ਰਿਹਾ, ਉਹ ਕੌਣ ਸੀਗਾ?
ਪਰ ਉਹ ਕਹਿੰਦੇ ਜੀ ਲਗਾਤਾਰ ਗੈਂਗਸਟਰ
ਉੱਥੇ ਕੀ ਰਿਸ਼ਤਾ ਇਸ ਬੰਦੇ ਦਾ?
ਪਰ ਠੀਕ ਹੈ, ਹੁਣ ਹੁਣ ਇਸ ਪਿੰਡ 'ਚ ਸਥਿਤੀ ਕੀ ਬਣੂਗੀ?
ਧਮਕਾ ਰਹੇ ਵੋਟਰਾਂ ਨੂੰ ਅੱਜ ਵੀ।
ਤੁਸੀਂ ਵੀ ਆ ਗਏ, ਸੁਖਜਿੰਦਰ ਰੰਧਾਵਾ ਵੀ ਖੜੇ ਨੇ, ਤੁਸੀਂ ਉਧਰਲੇ
ਬਿਲਕੁਲ ਸ਼ਾਂਤਮਈ ਮਾਹੌਲ ਹੈ ਜੀ ਇੱਥੇ।
ਠੀਕ ਠੀਕ।
ਵਰਕਰਾਂ ਨੂੰ ਵੀ ਅਪੀਲ ਕਰੋਗੇ ਕਿ ਸ਼ਾਂਤਮਈ ਹੋਵੋ?
ਤੁਸੀਂ ਆਪਣੇ ਵੱਲੋਂ ਕੀ ਅਪੀਲ ਕਰੋਗੇ ਵਰਕਰਾਂ ਨੂੰ?
ਮੈਂ ਡੇਰਾ ਪਠਾਣਾ ਦੇ ਲੋਕਾਂ ਨੂੰ, ਵੇਖੋ ਜੀ, ਮੈਂ ਲੀਡਰ ਸਾਹਿਬਾਨ ਨੂੰ ਇਹ ਵੀ ਬੇਨਤੀ ਕਰਦਾ, ਸੁਖਜਿੰਦਰ ਸਿੰਘ ਰੰਧਾਵੇ ਨੂੰ, ਲੋਕਾਂ ਨੇ ਵੋਟਾਂ ਲੋਕਾਂ ਨੇ ਪਾਉਣੀਆਂ ਨੇ,
ਤੁਸੀਂ ਸੁਖਜਿੰਦਰ ਰੰਧਾਵਾ ਨੂੰ ਵੀ ਅਪੀਲ ਕਰੋਗੇ ਸਾਰੇ ਸ਼ਾਂਤਮਈ ਰਹਿਣ?
ਬਿਲਕੁਲ।
ਲੋਕਾਂ ਨੂੰ ਵੋਟਾਂ ਪਾਉਣ ਦਿਓ।
ਤੁਸੀਂ ਮਿਲ ਸਕਦੇ ਹੋ ਜਾ ਕੇ ਹੁਣੇ? ਤੁਸੀਂ ਅਪੀਲ ਕਰ ਸਕਦੇ ਹੋ ਪਿਆਰ ਨਾਲ? ਜੇ ਮਿਲੋ ਤੇ ਮਿਲ ਸਕਦੇ ਤੇ ਮਿਲ ਲਓ।
ਮੈਂ ਬਿਲਕੁਲ ਪਿਆਰ ਨਾਲ, ਮੈਂ ਬਿਲਕੁਲ ਮਿਲ ਸਕਦਾ, ਮੈਨੂੰ ਮਿਲਣ ਚ ਕੀ ਇਤਰਾਜ਼ ਹੈ?
ਜੇ ਪਿਆਰ ਨਾਲ ਅਪੀਲ ਹੁੰਦੀ ਹੈ ਤਾਂ ਮਿਲਾ ਲਓ, ਮਿਲ ਲਓ ਤੁਸੀਂ ਇੱਕ ਵਾਰੀ ਮਿਲ ਲਓ।
ਨਹੀਂ, ਠੀਕ ਨਹੀਂ, ਆਪਾਂ ਮਿਲ ਸਕਦੇ ਆ, ਠੀਕ ਨਹੀਂ? ਉਹ ਆ ਜਾਏਗਾ ਤੇ ਮਿਲ ਲਾਂਗਾ, ਮੈਂ ਤਾਂ ਨਹੀਂ ਜਾਂਦਾ ਮਿਲਣ, ਠੀਕ ਨਹੀਂ? ਆ ਜੇ ਤਾਂ ਮਿਲ ਲੈ, ਮੈਂ ਕੀ ਕਹਿਣ ਡਿਆ?
ਕੋਈ ਅੱਧ ਅੱਧ ਵਿਚਾਲੇ ਹੋ ਸਕਦੀ ਹੈ ਕਿ ਅੱਧ ਵਿਚਾਲੇ ਦੋਵੇਂ ਮਿਲੋ ਔਰ ਇੱਥੇ ਸਥਿਤੀ ਠੀਕ ਕਰ ਦਿਓ।
ਕੋਈ ਨਹੀਂ ਜੀ, ਕੋਈ ਨਹੀਂ, ਅੱਧ ਵਿਚਾਲੇ ਨਹੀਂ, ਕੋਈ ਅੱਧ ਵਿਚਾਲਾ ਨਹੀਂ ਹੁੰਦਾ। ਲੜਾਈ ਆ, ਉਹ ਵੀ ਲੜੇ, ਮੈਂ ਵੀ ਲੜਨ ਡਿਆ। ਕਾਹਦਾ ਅੱਧ ਵਿਚਾਲਾ? ਕੋਈ ਅੱਧ ਵਿਚਾਲਾ ਨਹੀਂ, ਮੈਂ ਵੀ ਖੜਾ, ਉਹ ਵੀ ਖੜਾ।
ਬਿਲਕੁਲ ਸਥਿਤੀ ਤੁਸੀਂ ਦੇਖੋ ਇਸ ਵੇਲੇ ਡੇਰਾ ਬਾਬਾ ਨਾਨਕ ਹਲਕੇ ਦੇ।
ਜੇ ਇਹਨਾਂ 'ਚ ਪਿਓ ਦੇ ਪੁੱਤ ਨੇ, ਮੈਂ ਐਲੀਗੇਸ਼ਨ ਲਾ ਰਿਹਾ ਕਿ ਜੱਗੂ ਭਗਵਾਨਪੁਰੀਏ ਦੇ ਨਾਲ ਇਹ ਰਲਿਆ, ਮੈਂ ਲਾ ਰਿਹਾ ਕਿ ਇਹ ਨਹੀਂ ਮੁੱਖ ਮੰਤਰੀ ਜੱਗੂ ਭਗਵਾਨਪੁਰੀਏ ਨੂੰ ਪ੍ਰੋਟੈਕਟ ਕਰ ਰਿਹਾ।
ਉਹ ਕਹਿੰਦੇ ਰੰਧਾਵਾ ਸਾਹਿਬ ਦੀ ਬੁਖਲਾਹਟ ਹੈ, ਹਾਰ ਨਜ਼ਰ ਆ ਰਹੀ, ਇਸ ਕਰਕੇ ਇਹ ਕਰ ਰਹੇ।
ਕਿਹੜੀ ਇਹ ਤੇ ਹੁਣ ਪਤਾ ਲੱਗੂ ਕਿ ਬੁਖਲਾਹਟ ਵਾਲਾ ਨਹੀਂ ਲੜਦਾ ਹੁੰਦਾ, ਲੜਦਾ ਜਿਹਦੇ ਕੋਲ ਵੋਟਾਂ ਨਾ ਹੋਣ ਉਹ ਲੜਦਾ।
ਉਹ ਕਹਿੰਦੇ
ਵੀ ਇਹ ਬੰਦੇ ਮੈਂ ਬਾਹਰੋਂ ਮੰਗਵਾਏ ਨੇ ਕਿ ਇਹਨੇ ਮੰਗਵਾਏ ਨੇ?
ਆ ਜਿਹੜਾ ਫੜਿਆ ਤੁਹਾਡੇ ਸਾਹਮਣੇ ਪ੍ਰੈਸ, ਉਹ ਜੋ ਮਰਜ਼ੀ ਕਹੀ ਜਾਏ।
ਉਹ ਕਹਿੰਦੇ ਕਿ ਹੁਣ ਮੈਂ ਲੀਡਰ ਸਾਹਿਬ ਨੂੰ ਇਹ ਬੇਨਤੀ ਕਰਦਾ ਕਿ ਆਪਾਂ ਸ਼ਾਂਤਮਈ ਢੰਗ ਨਾਲ ਕਰਾਣ, ਕੋਈ ਹੋ ਸਕਦਾ ਹੈ ਕਿ ਦੋਵਾਂ 'ਚ 15 ਫੁੱਟ ਦਾ ਦੋਵੇਂ ਅੱਗੇ ਵੱਧ ਸਕਦੇ ਨੇ।
ਨਹੀਂ, ਸ਼ਾਂਤਮਈ। ਮੇਰੀ ਗੱਲ ਇਹ ਤੁਹਾਨੂੰ ਯਾਰ, ਮੈਨੂੰ ਇਹ ਸਵਾਲ ਪੁੱਛ ਰਹੇ ਹੋ, ਇਹ ਪੁਲਿਸ ਨੂੰ ਪੁੱਛੋ ਕਿ ਬਾਹਰਲਾ ਬੰਦਾ ਤਰਨ ਤਾਰਨ ਸਾਈਡ ਦਾ ਫੜਿਆ ਗਿਆ ਕਿ ਨਹੀਂ ਇਹਨਾਂ ਦੇ ਘਰੋਂ?
ਕਹਿੰਦੇ ਰੰਧਾਵਾ ਸਾਹਿਬ ਸਾਹਮਣੇ ਡਾਂਗ ਮਾਰੀ ਹੈ ਸਾਨੂੰ, ਇਹ ਇਲਜ਼ਾਮ ਲਾ।
ਉਹਨੂੰ ਜਿਹੜੀ ਮਾਰੀ ਆ ਤੇ ਉਹਨੂੰ ਆਖੇ ਪੁਲਿਸ ਨੂੰ ਕਰੋ ਐਕਸ਼ਨ। ਤੁਸੀਂ ਮੇਰੇ ਨਾਲ ਸੀ, ਕਿਹੜੀ ਡਾਂਗ ਵੱਜੀ ਆ ਵੀ?
ਇਹਦਾ ਮੈਡੀਕਲ ਕਰਾਓ, ਸਾਹਮਣੇ ਲਿਆਓ।
ਹਾਂ, ਸਾਹਮਣੇ ਨਹੀਂ, ਤੁਸੀਂ ਇੱਥੇ ਸੀ ਨਾ ਮੇਰੇ ਨਾਲ ਹੀ, ਕਿਉਂ ਜੀ? ਤੁਸੀਂ ਮੇਰੇ ਨਾਲ ਸੀ ਨਾ?
ਵੀਡੀਓ ਐਵੀਡੈਂਸ ਦਿਖਾ ਰਹੇ ਕਿ ਵੀਡੀਓ ਸਾਡੇ ਕੋਲ ਜਾਂ ਇਹੋ ਜਿਹੀ ਗੱਲ।
ਕੋਈ ਨਹੀਂ, ਆਉਣ ਦੇ, ਆਉਣ ਦੇ। ਗੁੰਡਾਗਰਦੀ ਇਦਾਂ ਨਹੀਂ ਚੱਲਣ ਦੇਗੀ।
ਬਿਲਕੁਲ, ਇਸ ਵੇਲੇ
ਪੁਲਿਸ ਤੁਹਾਡੇ ਸਾਹਮਣੇ ਮਰੀ ਰਹੀ ਆ, 15 ਮਿੰਟ ਡੀਐਸਪੀ ਅੰਦਰ ਨਹੀਂ ਵੜਿਆ, ਤੁਹਾਡੇ ਸਾਹਮਣੇ ਨਾ।
ਸੱਤਾਧਾਰੀ ਪਾਰਟੀ ਦੇ ਪੱਖ ਰੱਖਦੀ ਹੈ।
ਬਿਲਕੁਲ ਰੱਖਦੀ, ਤੁਹਾਡੇ ਸਾਹਮਣੇ। ਇੱਥੇ ਆਪਾਂ ਕਦੋਂ ਦੇ ਖੜੇ ਆ, ਪਰ ਇਹ ਪੁਲਿਸ ਅੰਦਰ ਗਈ ਆ? ਨਹੀਂ ਗਈ। ਜਦੋਂ ਸਭ
ਰੰਧਾਵਾ ਸਾਹਿਬ, ਇਸ ਤਰੀਕੇ ਨਾਲ ਲੀਡਰਾਂ ਨੂੰ ਆ ਕੇ ਸ਼ਾਂਤ ਕਰਨਾ ਚਾਹੀਦਾ ਮਾਹੌਲ ਕਿ ਜਿਸ ਤਰੀਕੇ ਨਾਲ ਮਾਹੌਲ ਬਣਾਇਆ ਜਾ ਰਿਹਾ ਉਸ ਤਰ੍ਹਾਂ ਬਣਾਉਣਾ ਚਾਹੀਦਾ?
ਵੇਖੋ, ਗੱਲ ਸੁਣ, ਇੱਥੇ ਸ਼ਾਂਤਮਈ ਤਰੀਕੇ ਨਾਲ ਬੈਠੇ ਨੇ, ਇਹਨਾਂ ਨੂੰ ਆਣ ਕੇ ਪੈ ਗਏ। ਇਹਨਾਂ ਦਾ ਟੈਲੀਫੋਨ ਗਿਆ, ਫਿਰ ਲੀਡਰ ਨਾ ਪਹੁੰਚੇ ਆਪਣੇ ਵਰਕਰ ਨੂੰ, ਤੇ ਇਹ ਇਸ ਕਰਕੇ ਪਹੁੰਚਿਆ ਨਾ ਆਖਿਆ ਜੀ ਪਿੰਡ ਵਾਲੇ ਨਹੀਂ ਗੇ, ਇਹ ਸਾਨੂੰ ਬਾਹਰਲੇ ਬੰਦੇ ਪੈ ਗਏ, ਤੇ ਉਹਦਾ ਪ੍ਰਤੱਖ ਆ ਹੀ ਗਿਆ ਕਿ ਸਬੂਤ ਮਿਲ ਗਿਆ ਕਿ ਕੋਈ ਬੰਦਾ ਇੱਕ ਬਾਹਰਲਾ ਫੜ ਲਿਆ।
ਪੋਲਿੰਗ ਪ੍ਰਭਾਵਿਤ।
ਮੈਂ ਤੇ ਇਹ ਕਹਿੰਦਾ, ਜਿਹੜਾ ਉਹਨੇ ਕਿਹਾ ਨਾ ਇਹ ਆ ਬੰਦੇ ਦਾ ਪੁੱਤ ਆ ਨਾ, ਇਹ ਜਾ ਜਾ ਕੇ ਅਨਸਾਰੀ ਦਾ ਐਕਸ਼ਨ ਕਰੇ, ਮੈਂ ਜਵਾਬ ਦਊਂ।
ਪੋਲਿੰਗ ਪ੍ਰੋਸੈਸ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼
ਯਾਰ ਗੱਲ ਸੁਣ, ਜਿਹਨੇ ਜਿਹਨੇ ਐਪਲੀਕੇਸ਼ਨ ਦੇ ਕੇ ਅਨਸਾਰੀ ਨੂੰ ਸੱਦਿਆ ਸੀ, ਜਦੋਂ 10 ਲੱਖ ਦੀ ਮੇਰੇ ਕੋਲ ਫਿਰੌਤੀ ਮੰਗੇ, ਜੇਲ੍ਹ ਮਿਨਿਸਟਰ ਦਾ ਕੰਮ ਕਿਸੇ ਨੂੰ ਜੇਲ੍ਹ ਦੇ ਅੰਦਰ ਨਹੀਂ ਕਰਨਾ ਹੁੰਦਾ। ਇਹਨਾਂ ਨੂੰ ਪਤਾ ਨਹੀਂ ਇਹਨਾਂ ਨੂੰ।
ਰੰਧਾਵਾ ਸਾਹਿਬ, ਬਾਰ-ਬਾਰ ਉਹ ਵਿਧਾਨ ਸਭਾ ਵਾਲੀ ਤਸਵੀਰ ਦਾ ਜ਼ਿਕਰ ਕਰਦੇ ਆ।
ਕਿਹੜੀ ਤਸਵੀਰ?
ਪਤਾ ਨਹੀਂ ਕਿਤੇ ਬਿਕਰਮ ਮਜੀਠੀਆ ਨੇ ਦਿਖਾਈ ਸੀ ਕੋਈ ਤਸਵੀਰ ਤੁਹਾਡੀ ਜੱਗੂ ਦੇ ਨਾਲ।
ਜੱਗੂ ਦੇ ਨਾਲ? ਜੱਗੂ ਤੇ ਮਾਮਾ ਇਹਨਾਂ ਦਾ ਬਣਿਆ ਫਿਰਦਾ ਹੁਣ ਕੋਈ। ਜਿਹੜੇ ਪਿੰਡਾਂ 'ਚ ਜਾਣਦੇ ਹੋ, ਉੱਥੇ ਕਿਤੇ ਕੋਈ ਕਹਿ ਰਿਹਾ? ਤੁਸੀਂ ਦੱਸੋ ਕਿ ਜੱਗੂ ਭਗਵਾਨਪੁਰੀਆ ਦੀ ਮਾਂ ਕਿਹਦੇ ਲਈ ਤੁਰੀ ਫਿਰਦੀ ਆ? ਜੱਗੂ ਭਗਵਾਨਪੁਰੀਆ ਦੇ ਅਗੇਂਸਟ ਮੈਂ ਡੀਐਸਪੀ ਕਢਵਾਇਆ ਤੇ ਫਿਰ ਜੱਗੂ ਭਗਵਾਨਪੁਰੀਆ ਇਹਨਾਂ ਦਾ ਮਾਮਾ ਕਿ ਸਾਡੇ ਨਾਲ ਹੈ?
ਕਲੈਸ਼ ਨਜ਼ਰ ਆਇਆ।
ਚੋਣ ਪ੍ਰਕਿਰਿਆ ਤੇ ਕੋਈ ਅਸਰ ਤਾਂ ਨਹੀਂ ਪਿਆ?
ਕੋਈ ਚੋਣ ਪ੍ਰਕਿਰਿਆ ਤੇ ਕੋਈ ਅਸਰ ਨਹੀਂ ਹੈ, ਬਿਲਕੁਲ ਪੀਸਫੁਲ ਹੈ, ਤੁਹਾਡੇ ਸਾਹਮਣੇ ਹੈ। ਅਸੀਂ ਪੋਲਿੰਗ ਬੂਥ ਤੋਂ
ਕੀ ਗੱਲਬਾਤ ਹੋਈ ਹੈ?
ਗੱਡੀ ਕਬਜ਼ੇ ਚ ਲਈ
ਅਸੀਂ ਕਰ ਰਹੇ ਹਾਂ।
ਮਾਹੌਲ ਹੁਣ ਸ਼ਾਂਤ ਹੋ ਚੁੱਕਾ ਹੈ।
ਮਾਹੌਲ ਦਾ ਕਿਸ ਤਰ੍ਹਾਂ ਦੇ ਹਾਲਾਤ ਕੀ ਨੇ ਹੁਣ ਇਸ ਵਕਤ?
ਸਾਰਾ ਕੁਝ ਪੀਸਫੁਲ ਹੈ। ਡੇਰਾ ਇੱਥੇ ਵੀ ਪੀਸਫੁਲ ਹੈ, ਬਾਕੀ ਡੇਰੇ ਬਾਬਾ ਨਾਨਕ ਦੇ ਵਿੱਚ ਵੀ ਸਾਰਾ ਕੁਝ ਪੀਸਫੁਲ ਚੱਲ ਰਿਹਾ। ਸਾਡੀ ਫੋਰਸ ਲੱਗੀ ਹੋਈ ਸਾਰੇ ਪੋਲਿੰਗ ਸਟੇਸ਼ਨ ਤੇ ਲੱਗੀ ਹੋਈ ਹੈ। ਰਿਜ਼ਰਵ ਜਿਹੜੀ ਫੋਰਸਸ ਨੇ ਉਹ ਵੀ ਨੇ, ਪੈਟਰੋਲਿੰਗ ਪੂਰੀ ਚੱਲਦੀ ਨੇ, ਤੁਹਾਡੇ ਸਾਹਮਣੇ ਹੈ ਕਿ
ਸਥਿਤੀ ਤਣਾਅਪੂਰਨ ਬਣਨਾ, ਕਿਤੇ ਨਾ ਕਿਤੇ ਸਹਿਮ ਦਾ ਮਾਹੌਲ ਹੈ, ਵੋਟਰਸ ਤੇ ਕੀ ਅਪੀਲ ਕਰਨੀ ਚਾਹੋਗੇ?
ਵੋਟਰਸ ਨੂੰ ਅਸੀਂ, ਮੈਂ ਤੁਹਾਡੇ ਰਾਹੀਂ ਵੋਟਰਸ ਨੂੰ ਦੱਸਣਾ ਚਾਹੁੰਦਾ, ਤੁਸੀਂ ਇੱਕ ਵਾਰੀ ਸਾਰੇ ਵੋਟਰਸ ਨੂੰ ਫੋਰਸ ਦਿਖਾਓ ਕਿ ਕਿੰਨੀ ਫੋਰਸ ਸਾਡੀ ਡਿਪਲੋਇਡ ਹੈ।
ਸਰ, ਪੋਲਿੰਗ ਪ੍ਰੋਸੈਸ ਤੇ ਕਿਸੇ ਤਰ੍ਹਾਂ ਦਾ ਕੋਈ ਅਸਰ ਤੇ ਨਹੀਂ?
ਨਹੀਂ, ਕੋਈ ਅਸਰ ਨਹੀਂ ਹੋਇਆ। ਅਸੀਂ ਪੋਲਿੰਗ ਬੂਥ ਤੋਂ ਕਿੰਨੀ ਦੂਰੀ ਤੇ ਖੜੇ ਆ।
ਸਰ, ਗੱਡੀ ਦਾ ਰੌਲਾ, ਇੱਕ ਗੱਡੀ ਦਾ ਰੌਲਾ।
ਜੀ, ਉਹਨੂੰ ਵੈਰੀਫਾਈ ਕਰਕੇ ਅਸੀਂ ਕਰ
ਕਿੰਨੇ ਕਿੰਨੇ
ਵੈਰੀਫਾਈ ਕਰ ਰਹੇ ਹਾਂ ਸਾਰਾ, ਅਸੀਂ ਪਹਿਲਾਂ ਲਾਅ ਐਂਡ ਆਰਡਰ
ਦੋਵਾਂ ਧਿਰਾਂ ਦੇ ਵਿਚਾਲੇ ਹੋ ਗਈ।
ਭਾਈ ਸਾਹਿਬ ਕਰ